ਬਸ ਠੀਕ ਆ, ਬਸ ਉੱਥੇ ਰੋਕਣੇ ਪੈਣੇ ਆ ਹੁਣ।
ਲੋ ਜੀ ਬਾਈ, ਲਦਾਈ ਹੋ ਗਈ ਸ਼ੁਰੂ। ਟਰੈਕਟਰ ਜੁੜਿਆ ਵਾ ਅੱਜ ਫੇਰ
ਲੱਦ ਫੜਾਈ ਫੜ ਦਿਨ ਦਿਨ ਕੱਢਣਾ ਉਰੇ ਤੇ।
ਨੋਵੋ ਬੜਾ ਹਾਥੀ ਜੁੜਿਆ ਵਾ ਹਾਥੀ ਫੇਰ।
ਹਾਂ
हाँ जी,
ਜਿੰਨਾ ਵੀ ਗੰਨਾ ਹੋਇਆ ਭਾਈ ਆ ਬੰਦੇ ਦੀ ਬਦੌਲਤ ਹੋਇਆ ਆਪਣਾ।
बहुत बधाई हुआ, ट्रैक्टर आ गया तो अब।
ਹਾਂ, ਟਰੈਕਟਰ ਸਾਰੇ ਪੈਸੇ ਲੱਗ ਗਏ ਗੱਡੇ
ਹੂੰ
हाँ, नज़ारा है।
ਵਾਲੇ।
गाना भी पूरा फुल निकलता है, गाना भी पूरा फुल है।
ਹੈ ਹੋਰ ਆਹ ਜਿਹਦੀ ਚਲਾਈ ਹੈ ਕੱਲ ਤਾਂ ਨਹੀਂ ਛੱਲੀ।
पूरा सब आज का है।
ਕਿੰਨਾ ਹੋ ਜਾਊਗਾ?
ਛੇ ਸੌ ਭਰੀ ਛਿਲਤੀ ਇਹਨਾਂ ਨੇ,
ये हो जाएगा ढाई सौ कुंटल।
ਢਾਈ ਸੌ ਬਥੇਰਾ ਹੈ।
ਛੇ ਸੌ ਭਰੀ ਛਿਲਤੀ ਇਹਨਾਂ ਨੇ ਅੱਜ ਫੇਰ।
ਮੈਂ ਕਿਹਾ ਦੋ ਸੌ ਕਹਿ ਦੋ ਸੌ ਘੜੇ ਤੁਸੀਂ।
कोई ना।
ਹਾਂ ਹਾਂ ਕਿਆ
ਇਹਨਾਂ ਦਾ ਹੱਥ ਨਹੀਂ ਨਾ ਖੜਦਾ, ਗੰਨਾ ਤਾਂ ਦੇ ਲੱਗਿਆ ਜਿਹਾ ਪਿਆ।
कुंटल में सात परिया।
ਅੱਛਾ ਤੈ
हाँ, मोटू अस्सी मैं पचपन,
ਪਚਵੰਜਾ ਮੋਟੂ।
मोटू पचहत्तर।
ਹਾਂ ਵਿਆਹ ਹੋ ਜਾ ਤੂੰ ਤਾਂ ਦੋ ਢਾਈ ਵਜੇ ਆ।
ਰੇੜੀ ਦੀ ਪਰਚੀ ਤਾਂ ਤਿੰਨ ਬੰਦਾ ਨਹੀਂ ਕਰਤੀ।
ਲੈ ਤਿੰਨ ਵੱਜ ਗਏ, ਤਿੰਨ ਵੱਜ ਪਝੱਤਰ ਛਿੱਲ ਗਿਆ।
हाँ।
ਲੇਕਿਨ ਪਹਿਲਾਂ ਅਸੀਂ ਪਾਰਟੀ ਲਾਈ ਤੀ ਗੰਨਾ ਛਿੱਲਣ, ਉਹਨਾਂ ਨੇ ਛੇ ਦਿਹਾੜੀਆਂ ਮੈਂ ਸੱਠ ਭਰੀਆਂ ਗਈਆਂ।
ਉਹ ਲੱਦਿਆ ਵਾ ਵਿੱਚ ਜਿਹੜਾ।
ਉਹ ਜਿਹੜਾ ਵਿੱਚ ਲੱਗਾ ਗਿਆ
ओ छह दिहाड़ी में
ਹਾਂ,
ਛੇ ਦਿਹਾੜੀ ਲੱਗ ਗਿਆ ਉਸ ਪਰ।
पंद्रह कुंटल गन्ना होगा।
ਹਾਂ ਛੇ ਦਿਹਾੜੀ ਮੈਂ ਉਸਕਾ ਦਿਹਾੜੀ ਪਿਆ ਏ ਨੌ ਸੌ ਰੁਪਇਆ ਬਣਿਆ ਉਹਨਾਂ ਦਾ, ਇੱਕ ਸੌ ਤੀਹ ਰੁਪਏ ਦਿਹਾੜੀ ਪਿਆ।
ਇੱਕ ਸੌ ਇੱਕ ਸੌ ਤੀਹ ਰੁਪਏ।
अच्छा, कुंटल के हिसाब से लगा।
ਹਾਂ ਕੁਆਂਟਲ ਦੇ ਹਿਸਾਬ ਤੇ ਕਹਿੰਦੇ ਅਸੀਂ ਕੁਆਂਟਲ ਦੇ ਹਿਸਾਬ ਨਾਲ ਲੈ ਲੈ। ਮੈਂ ਕੁਆਂਟਲ ਦੇ ਹਿਸਾਬ ਨਾਲ ਲੈ ਲਓ ਭਾਈ, ਗੱਗੇ ਦਾ ਗੰਨਾ ਹੋ।
बहुत नज़ारा।
ਹੋਰ ਬਾ ਬੀਜ ਪਾ ਕੇ ਮੈਂ ਬੀਜੇ ਪੈਣਾ ਹੁਣ ਤਾਂ ਵੀ ਨਾ ਬੀਜੇ ਪੈਣਾ ਹੁਣ ਤਾਂ ਹੈਨਾ।
ਕਿਹੜਾ? ਹਾਂ,
ਬਾ ਬਾਕੀ ਆ ਕੇ ਬੀਜੇ ਪੈਣਾ, ਬੀਜੇ ਰਹਿ ਗਿਆ ਬਸ।
नहीं नहीं, अभी जाएगा एक पर्ची और थोक में मिलेंगे।
ਬੀਜ ਵੀ ਵਾਸਤੇ ਛੇ ਸੱਤ ਕਿੱਲੇ ਬੀਜਣੇ ਆ।
ਆ ਬੀਜ ਪਾ ਦੇਣਾ।
तो ये गन्ना
ਲੋ ਜੀ ਬਾਈ, ਲਦਾਈ ਚੱਲ ਰਹੀ ਇੱਧਰ। ਟਰੈਕਟਰ ਆਪਾਂ ਨੇ ਉਹ ਉੱਥੇ ਤੇ ਲਿਆਂਦਾ ਕੱਢ ਕੇ, ਤੇ
ਕਿੰਨੀ ਭਰੀ ਬਾਜੂਗੀ ਵੀ ਪੁੱਤਰ ਆਹ ਲੱਤ ਕੇ ਪਾਲੇ ਥੱਲੇ ਕਿੰਨੀ ਭਰੀ ਬਾਜੂਗੀ ਉਹ ਪਰਾਂ ਪਰਾਂ
ਤਿੰਨ ਕੁ ਸੌ ਭਰੀ ਪੈ ਜਾਣੀ ਇੱਧਰ।
ਤੈਨੀ ਬਾਜੂਗੀ ਉਹ ਪਰਾਂ ਪਰਾਂ।
ਹਾਂ, ਛੇ ਸੌ ਭਰੀ ਹੈ। ਜਗ੍ਹਾ ਕਿੰਨੀ ਕੁ ਵੱਢ ਹੋਈ, ਕੁਛ ਵੀ ਨਹੀਂ ਇੱਧਰ, ਗੰਨਾ ਤਕੜਾ ਦਾ।
जगह अब जो कुछ भी बात नहीं हुआ।
ਉਹ ਜ਼ਮੀਨ ਦਾ ਵੀ ਫਰਕ ਹੁੰਦਾ। ਇਹ ਜ਼ਮੀਨ ਆਪਣੇ ਘਰ ਦੀ ਜ਼ਮੀਨ ਆ, ਰੇਹ ਦੇਸੀ ਰੇਹ ਪਈ ਜਾਂਦਾ ਇਹਦੇ 'ਚ, ਉਹਦਾ ਹੀ ਫਰਕ ਪੈਂਦਾ ਏ।
ਹੁਣ ਉਰੀ ਲੱਦਣਾ ਕਿ ਘਰਾਂ?
ਨਾ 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 ਨਾ, ਇੱਥੇ ਹੀ ਲੱਦ ਲੈਣਾ ਸਾਰਾ ਹੀ।
ਹਾਂ ਸਾਰੇ
ਕਿਹੜਾ ਪਲਟੀਆਂ ਮਰਾਈ ਜਾਊਂਗਾ ਉਰੇ? ਜਾਨੂੰ ਇਹ ਲੱਦ ਕੇ ਲਿਜਾਂਦੇ ਐਨੇ ਤਾਂ ਫਿਰ ਇੱਥੇ ਹੋ ਜਾਂਦਾ ਕੰਮ ਆ। ਉੱਥੇ ਸੜਕ 'ਤੇ ਖੜਾ ਕੇ ਲੱਦ ਦੇਣਾ ਬਸ।
ਆਹੋ ਫਟਾਫਟ ਲੱਦ ਦੇਣਾ
ਹਾਂ
ਇੱਥੇ ਆ। ਇੱਥੇ ਆਹ ਤਾਂ ਥੋੜੀਆਂ ਹੀ ਭਰੀਆਂ ਐ, ਬਾਕੀ ਆਹੋ ਹੈ।
ਹੂੰ
ਅੱਠ ਲੱਗ ਜੂਗੇ, ਅੱਠ ਗੇੜੇ।
आठ हाँ आठ आठ नौ लग जाएगा।
ਅੱਠ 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 ਕੇ ਲੱਗੂਗਾ, ਨੌ ਵੀ ਲਾ ਹੋ ਜੂਗਾ।
ਨੌ ਗੇੜ ਲਾ, ਨੌ ਲੱਗ ਗਿਆ ਜੇ ਫਿਰ ਤਾਂ ਦੋ ਗੰਨਾ ਹੈਗਾ ਦੋ ਸੌ ਕੁਆਂਟਲ ਦੇ ਉੱਪਰ ਹੋਊਗਾ, ਢਾਈ ਸੌ।
दो सौ पैंतीस चालीस तक मानिए इतना है। वो गन्ना लेते हैं ढाई सौ से पकड़ेगा, वो वाला लेते भी
ਹੂੰ
ਬਰਾਬਰ ਰੱਖਿਓ ਤੇ ਬੱਲੇ ਨੂੰ।
ਮਾੜਾ ਮੂਰੇ ਖੜ ਕੇ ਦੇਖ ਲੈ ਇੱਕ ਵਾਰ, ਮੂਰੇ ਖੜ ਕੇ ਦੇਖ ਲੈ।
ਚਲੋ ਹਾਂ ਟੋਪੀਆਂ ਸਿੱਟਦੇ ਕਰੋ ਉੱਪਰ।
अढ़ाई सौ का भाई, अढ़ाई सौ है।
अढ़ाई सौ कुंटल से कम नहीं होगा। मैं जो शर्त लगा लीजिए आप। हाँ लगा लीजिए, बाजी लगा लीजिए बापू, लगा लीजिए बीस बीस हजार का बाजी।
ਠੀਕ ਆ। ਹੈਂ
ਠੀਕ ਹੈ ਬੱਲੇ ਹੀ ਮਾੜਿਆ ਦੋ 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 ਤਿੰਨ ਉਂਗਲ ਦਾ ਫਰਕ ਆ ਪਰਾਂ।
ਬਾਪੇ ਲੱਦ ਦੇਣੀ ਉਹਨਾਂ ਨੇ ਪਰਾਂ ਉਹ ਸਾਈਡ ਥੋੜੀ ਨੀਵੀਂ ਵੀ ਚੱਲਣੀ ਆ।
ਹਾਂ
ਥੋੜਾ ਜਿਹਾ ਬਾਅਦ ਮੈਂ ਕੱਢਦੀ ਦਲੀਪ ਉੱਪਰ ਜਾ ਕੇ ਪਰਾਂ, ਥੋੜਾ ਜਿਹਾ ਥੋੜਾ ਜਿਹਾ ਫਰਕ ਆ, ਪਰਲੀ ਸਾਈਡ ਅੰਦਰ ਆ, ਥੋੜਾ ਜਿਹਾ ਗੰਨਾ ਬਾਹਰ ਕੱਢਦੀ ਥੋੜਾ ਜਿਹਾ।
ਥੋੜਾ ਜਿਹਾ ਹੀ ਆ, ਦੋ ਤਿੰਨ ਉਂਗਲ, ਚਾਰ ਉਂਗਲ ਬਸ, ਤਿੰਨ ਉਂਗਲ ਰੱਖ ਲੈ, ਤਿੰਨ ਉਂਗਲ ਰੱਖ ਲਈ। ਪਿੱਛੇ ਜ਼ਿਆਦਾ ਨਹੀਂ ਲੈ ਕੇ ਭਰੀਆਂ ਇਹ। ਆਓ ਤੇ ਹਾਂ
ਨਾ ਸਹੀ ਆ। ਜਾਣ ਦੇ, ਲੰਬਾ ਕਰਤਾ ਟਰਾਲਾ ਅੱਜ ਫੇਰ ਲਦਾਨ ਘੱਟ ਹੋਊਗਾ। ਉਦਣ ਵੀ ਉਰੀ ਦੀ ਭਰੀ
ਲੇਫਟ ਚੱਕ ਲਵੇ ਬਸ, ਯਾਰ ਦਾਬੂ ਵੀ ਨਹੀਂ ਚਾਹੀਦਾ।
ਇਹਦੇ ਨਾਲ ਦਾਬੂ ਥੋੜਾ ਹੋਊਗਾ, ਇਹਦੇ ਨਾਲ ਤਾਂ ਲਾਲ ਹੋਊਗੀ ਟਰਾਲੀ।
ਇਹਦੇ ਨਾਲ ਤਾਂ ਲਾਲ ਹੋਊਗਾ, ਮੂਹਰੇ ਨੂੰ ਵੀ ਕੱਢਣਾ ਉਹਨਾਂ ਨੇ, ਮੂਹਰੇ ਨੂੰ ਵੀ ਕੱਢੂਗਾ ਫਿਰ।
ਫਿਰ ਤਾਂ ਹੀ ਕਰਾਇਆ ਮੈਂ, ਕੱਢ ਦੇਣਾ ਉਹਨਾਂ ਨੇ ਆ ਕੇ, ਡੰਟਾ ਪਾਉਂਗੇ।
ਡੰਡਾ ਪਾਉਂਗੇ ਕੈਮਰੇ ਨਾਲ ਨਾ ਲੱਗੇ ਬਸ।
ਕਿੰਨੇ ਗੇੜੇ ਲੱਦ ਤੇ ਇਹਨਾਂ ਨੇ? ਹੈਂ
चौथा चालू है भाई जी।
ਇੱਕ ਲਾਈਟ ਬਲਦੀ ਵੀ ਨਹੀਂ ਹੈ ਕਿੱਡੇ ਲਾਤੇ।
ਲੈ ਉਹ ਤਾਂ ਮੈਂ ਨਹੀਂ ਤਾਂ ਹੈਗਾ ਜਦ
ਹਾਂ ਆਹ ਬੱਲਬ ਵੀ ਲਾਉਣਾ ਹੱਥ ਵੀ ਰਾਤ
ਲਾ ਦੇ ਉਹ।
ਕੱਲ ਨੂੰ ਲਾਉਂਦਾ ਇਹਨੂੰ ਬੱਲਬ ਨੂੰ। ਉਹਦੇ ਉੱਪਰ ਨਾ ਹੋਰ ਪਲੇਟ ਬਣਾ ਕੇ ਲਾ ਦੇਣੀ।
ਹੂੰ ਠੀਕ ਆ।
ਆਹ ਜਿਹੜੀ ਉੱਪਰ ਹੈ ਨਾ ਦੋ ਤੋਂ ਕੱਸ ਦੇਣੇ ਕੱਸ ਕੇ, ਜਿਹੜੀ ਆਪਾਂ ਨੇ ਲਾਈ ਹੈ ਕਪੋਟ ਨੂੰ ਲਾਈ ਨਹੀਂ ਅੰਦਰ ਸੋਈ ਚ ਚਾਦਰ ਜੀ, ਉਹ ਲਾ ਕੇ ਦੋ ਨਾਟ ਕੱਸ ਕੇ ਥੱਲੇ ਬੱਲਬ ਲਾ ਦੇਣਾ।
ਹੂੰ ਹੂੰ ਸਮਝ ਗਿਆ ਮੈਂ, ਪਲੇਟ ਜੀ ਲਾ ਕੇ। ਬਸ ਠੀਕ ਆ।
ਉਹ ਤਾਂ ਲਾਈਟ ਦਾ ਪਤਾ ਹੀ ਨਹੀਂ ਲੱਗਦਾ ਉਹਦੇ ਬੱਲਬ ਦਾ।
ਫਾਇਦਾ ਬਹੁਤ ਹੈ ਇਹਦਾ ਬੱਲਮ ਦਾ,
ਹਾਂ ਆਪਣਾ ਉੱਥੇ ਹੀ ਲਾਉਣਾ, ਬੜਾ ਹੀ ਲਾ ਦੇਣਾ ਫਿਰ ਉੱਗੇ ਹੀ।
ਫਾਇਦਾ ਬਹੁਤ ਆ। ਹੂੰ ਹੂੰ ਭਰੀ ਦਾ ਦੇ ਕਿਹੜੀ ਸਪੀਡ ਜਾਂਦੀ ਆ।
ਬੰਦੇ ਵੀ ਦੇਖ ਲੈ ਕਿੰਨੇ ਆ, ਤਿੰਨ ਚਾਰ
ਮਾਹੀ ਕਹਿੰਦਾ ਇੱਕ ਆ ਉਹਦੇ ਤਿੰਨ ਜਾਂਦੇ ਗੱਟੇ, ਇੱਕ ਆਹ ਤੁਰ ਪਿਆ ਆ ਭਰੀ ਚੱਕਣ ਜਾਂਦੇ ਇੱਧਰ।
ਬੰਦੇ ਫਿਰਦੇ ਆ, ਦਸ ਹੈ ਜਿਹੜੇ ਦੋ ਲੱਦੋ ਵੀ ਡੇਢ ਘੰਟੇ ਚ
ਹੈਂ ਤਾਂ ਹੀ ਛੇ ਇਹਨਾਂ ਨੇ ਦਿਨ ਦਿਨ ਲਾ ਦਿਨ ਦਿਨ ਲੱਦ ਦੇਣੀ ਇਹਨਾਂ ਨੇ।
ਬਸ ਸੂਰਜ ਦੇ ਡੁੱਬਣੇ ਡੁੱਬਣੇ ਪਹਿਲਾਂ ਲੱਦ ਦੋ।
ये सूरज पहले सूर्यास्त बिहारी मस्त।
ਹਾਂ ਨਹਾ ਲਓ ਨਹਾ ਲਓ ਜਾ ਕੇ ਫਿਰ, ਇਹ ਨਹਾ ਲਓ।
हाँ बापू, सूर्यास्त बिहारी मस्त, ठीक है।
ਹਾਂ ਹੁਣ ਦੂਈ ਵਰਤੀ ਗੱਲ ਕਰਨੀ ਹੈ।
उगने का पहले मस्त जाएंगे हम सब तीन तारीख को।
ਤਿੰਨ ਨੂੰ ਕਹਿੰਦਾ
ਕੋਈ ਨਾ ਕੋਈ ਨਾ ਘਰ ਜਾ। ਸਾਰੇ ਥੋੜੇ ਸਾਰਾ ਮੰਤਰ ਪਤਾ ਸਾਨੂੰ ਥੋੜਾ, ਕਿਹੜੀ ਨਾਮ ਦੱਬਣੀ ਥੋੜੀ
ਨੌ ਤਰੀਕ ਨੂੰ ਲੱਦੂਗੇ, ਨੌ ਦਸ ਨੂੰ ਲੱਦੂਗੇ,
ਕਿਹੜੀ ਕਿਹੜੀ ਨਾਮ ਦੱਬਣੀ ਸਾਨੂੰ ਸਾਰਾ ਪਤਾ ਵੀ ਕਿਹੜੀ ਦੱਬਣੀ ਹੈ।
ਦਸ ਤਰੀਕ ਨੂੰ ਲੱਦੂਗੇ।
ਜੇ ਐ ਦੱਬੇ ਤੇ ਲੋਟ ਆਉਣਾ ਹੈ। ਹੈਂ
ਗੰਨਾ ਦੇਖੀ ਕਿੰਨਾ ਮੋਟਾ ਆ, ਵਜਨ ਵੀ ਤਾਂ ਹੀ ਦਿੰਦਾ ਇਹ।
ਭਰੀ ਦੇ ਲਾ ਕਹੀ ਜੀ ਆ।
ਫਿਰ ਗਿੱਲਾ ਪਿਆ ਸਾਲਾ ਗਾਰੇ ਵਰਗਾ।
ਹੂੰ ਬਾਹਰ ਲੀ ਚ ਆਪਾਂ ਨੇ ਲੈ ਜਾਣਾ ਬਸ।
ਫਿਰ ਗਿੱਲਾ। ਆਹ ਫੂਕਦੀ ਯਾਰ ਹੁਣ ਆਪਾਂ ਕੀ ਘੜੇ ਤੇ
ਆਹ ਫੂਕ ਦੇਣਾ ਆਪਾਂ ਨੇ ਜਿੰਨਾ ਹੈਗਾ। ਆ ਗੰਨਾ ਜੰਮਣ ਲੱਗ ਗਿਆ, ਫਿਰ ਅੱਖ ਜਲ ਜਾਣੀ ਬਾਅਦ ਮਾ।
ਹੁਣ ਜੰਮਣ ਦਾ ਗੰਨਾ ਪੂਰਾ।
ਹੂੰ
ਆਹ ਤੇ ਸਾਰਾ ਹੁਣ ਸੁੱਟਣ ਲੱਗ ਗਿਆ ਗੰਨਾ।
ਮੈਂ ਉਹੀ ਕਹਿੰਦਾ ਲਵੇੜ ਦੀ।
ਉਹ ਤੇ ਕਿੱਕਣਾ ਚਮਕਦਾ ਉਹਦੇ।
ਆਹ ਦੇਖ ਕਿਵੇਂ ਜੰਮਿਆ ਵਾ ਦੇ। ਆ ਦੇਖਾਂ ਦੇਖ ਤੇ ਜੰਮਣ ਲੱਗ ਗਿਆ।
ਹੂੰ ਆਹੋ ਕਰ ਦਿੰਦੇ ਇਹਦਾ ਕੰਮ ਜਾਂ ਫਿਰ ਤੇ ਫਾਇਦਾ ਮਾੜ ਮਾੜੀ ਉਹ ਪੱਤੀ ਚੱਕ ਲੈ ਗਏ ਖਾ ਕੇ ਉੱਧਰ ਇੱਧਰ ਨੂੰ ਅੱਗ ਲਾ ਦਿੰਦੇ ਆ।
ਹੂੰ ਬਸ। ਹੂੰ
ਮੈਂ ਤਾਂ ਕਹਿੰਦਾ ਲਾਈਨਾਂ ਵੀ ਲਾ ਦੀ, ਪਰ ਲਾਈਨਾਂ ਹੀ ਲੱਗਣੀਆਂ ਹਲੇ, ਲਾਈਨਾਂ ਇਕੱਠੀਆਂ ਹੀ ਲੱਗਣੀਆਂ ਕੱਢ ਕੇ।
ਹੈਂ ਬੂਟੇ ਨਾ ਨਾ ਦਸ ਤਰੀਕ ਨੂੰ, ਬਾਰਾਂ ਤਰੀਕ ਨੂੰ ਵਿਹਲਾ ਹੋਊਗਾ ਖੇਤ ਇਹ।
ਹਾਂ ਬਸ ਫਿਰ
ਆਹ ਬਾਰਾਂ ਟੋਏ 'ਚ ਦੱਬਣ ਦੀ ਲੋੜ ਨਹੀਂ ਪੈਣੀ ਛਟੀਆਂ।
ਦੱਬ ਤਾਂ ਦੇਣੀ ਆ, ਦੱਬ ਦੇਣੀ ਆ, ਦੱਬ ਦਿੰਦੇ ਆ।
ਹੈਂ ਫਿਰ ਦੱਬ ਕਦੇ ਹੋਣੀ ਇੰਨੇ ਤੇ
ਤੈਨੂੰ ਤਾਂ ਕੱਲ ਤਾਂ ਕਹਿੰਦੇ ਮਿੱਟੀ ਸਿੱਟ ਦੇ ਮਾੜੀ ਜੀ ਕਾਗਜ਼ ਲਿਆ ਕੇ ਕਰ ਦਿੰਦੇ ਆ।
ਕੱਲ੍ਹ ਨੂੰ ਸਿੱਟ ਕੇ, ਕੱਲ੍ਹ ਨੂੰ ਸਿੱਟ ਕੇ ਦੱਬ ਕੇ ਆਹ ਟਾਈਮ ਜਾਊਂਗਾ ਮਿੱਲ ਨੂੰ।
ਜਾਈ ਜੇ ਆਹ ਟਾਈਮ ਜਾਈ ਕੱਲ, ਜੇ ਤੂੰ ਇਹ ਟਾਈਮ ਗਿਆ ਕੱਲ, ਕੱਲ ਪਰਸੋਂ ਦਿਨ ਦਿਨ ਖਾਲੀ ਹੋ ਜਾਣਾ ਠੀਕ ਨਹੀਂ ਗੱਲ?
ਹਾਂ ਹੂੰ
ਹਾਂ ਕੱਲ ਨੂੰ ਆਹ ਕੰਮ ਕਰਕੇ ਜਾਂਦੇ ਪਾ ਕੇ ਮਿੱਟੀ ਪਛਾ ਕੇ ਕਾਗਜ਼ ਛਿੜੀਆਂ ਸਿੱਟ ਦਿੰਦੇ ਵਿੱਚ, ਪਾਣੀ ਬਾਅਦ ਵਿੱਚ ਛੱਡਣਾ ਆਪਾਂ ਨੇ, ਠੀਕ ਨਹੀਂ ਗੱਲ?
ਕੱਲ੍ਹ ਨੂੰ ਦੱਬ ਦੇ ਬਸ।
ਛਿੜੀਆਂ ਰੱਖ ਦਿੰਦੇ ਵਿੱਚ, ਹੋਰ ਕਿਆ
ਛਟੀਆਂ ਪਾਣੀ ਤੂੰ ਭਰਦੀ ਬਾਅਦ ਚ। ਇਹਨਾਂ ਵਾਲੀ ਮੋਟਰ ਤੇ ਪੈਪ ਗੇਰ ਲਈ ਵਿੱਕੀ ਚਾਚੇ ਨਾਲ ਹੀ ਦੇ।
ਆਪਣੀਆਂ ਨਹੀਂ ਭਰ ਦੇਣਾ ਤਾਂ ਫਿਰ ਫਿਰ ਜੇ ਪਾਣੀ ਨਹੀਂ ਉਹਨੇ ਖਾਣਾ ਟੋਏ ਨੇ ਕਾਗਜ਼ ਪਿੱਛੇ ਉਹਨੇ ਭਰੀ ਜਾਣੀ।
ਬਸ ਠੀਕ ਆ। ਹੂੰ
ਹੋ ਬਸ ਫਿਰ ਨਹੀਂ ਪੰਮੇ ਦੇ ਟੈਂਕੇ ਲਿਆਉਂਗੇ ਚਾਰ, ਉਹ ਭਰ ਕੇ ਸੁੱਟ ਦੂੰਗੇ।
ਆਹੋ ਡੁੱਬਦੀ ਕਰ ਲਈ, ਉਹ ਤੇ ਬਾਅਦ ਤਾਂ ਫਿਰ ਦੂਈ ਉਹਨੇ ਭਰੀ ਜਾਣੀ।
ਹੋ ਡੁੱਬ ਦੀ ਗੱਲ ਨਹੀਂ, ਹੋਰ ਕਿਆ ਡੁੱਬ ਦੀ ਗੱਲ ਨਹੀਂ।
ਕੱਲ੍ਹ ਨੂੰ ਸੱਠ ਨਾਲ ਲੈ ਕੇ ਜਾਣਾ ਟਰਾਲਾ।
ਹਲੇ ਉਹਨੂੰ ਚੱਲਣ ਤੇ ਰਮਾ ਹੋਣ ਦੇ ਹਲੇ ਫੇਰ ਪਾਈ।
ਰਾਮਾਈ ਆ ਉਹ।
ਹਾਂ
ਹਾਂ ਕੱਲ੍ਹ ਨੂੰ ਸੱਠ ਨਾਲ ਲੈ ਕੇ ਜਾਣਾ ਮੈਂ ਤਾਂ।
ਹਾਂ ਲੈ
ਕੱਲ੍ਹ ਨੂੰ ਇਹਦਾ ਬਿਸਤਰਾ ਵੀ ਕੱਢਣਾ ਵਿੱਚ ਤੇ ਕਦੇ ਸਾਲੇ ਦੇ ਖਟਮ ਵਾਲੇ ਪਏ ਪਏ ਉਹਨੇ।
ਇਹ ਵੀ ਧੋ ਹੁੰਦਾ ਟਰੈਕਟਰ ਸਕਾ ਲਾ ਸਾਲੇ ਨੂੰ।
ਕਿਆ ਹੁੰਦੇ ਆ ਉਹ ਖਟਮੜ?
ਉਹਨੇ ਉਹ ਦੇਖ ਲਿਆ ਤੇ ਕੱਢ ਕੇ ਬਿਸਤਰਾ ਉਹਨੇ ਟਰੈਲਾ ਵੀ ਧੋਤਾ ਖਬਰ ਵਿੱਚੇ ਪਾਣੀ ਬੜੇ ਪਰਜਾਈ ਦੇ।
ਹੂੰ ਹਾਂ ਖਟਮੜ ਕਿਆ ਹੁੰਦੇ ਆ ਉਹ?
ਹਾਂ ਹਾਂ ਕੱਟ ਮਲੇ ਹੁਣ ਨਹੀਂ ਹੁੰਦੇ ਕੱਟ, ਹੁਣ ਅੱਗੇ ਹੁੰਦੇ ਨੇ ਕੱਟ ਮਲੇ, ਹੁਣ ਨਹੀਂ
ਕਿਤੇ ਉਹ ਪਏ ਪਏ ਫਿਰ ਜਾਈਆਂ ਚ ਕੱਢਣਾ ਪੈਣਾ ਕੱਲ ਨੂੰ ਕੱਢ।
ਕਟੂਏ ਕਟੂਏ ਅੱਗੇ ਬਾਣ ਦੇ ਵਿੱਚ ਹੁੰਦੇ ਤੇ ਉਹਨਾਂ ਮੈਂ ਪਾਈ ਜਾਂਦੇ ਸੀ।
ਹੂੰ ਆਹੋ ਹੁਣ ਤਾਂ ਹੈ ਨਹੀਂ।
ਹੁਣ ਤਾਂ ਸਾਲਾ ਕੱਟ ਮਾਰ ਜੂ ਦੇਖਣੀ ਨਹੀਂ ਹੁੰਦੀ, ਲੋਕ ਸੁਧਰੇ ਰਹਿੰਦੇ ਹੁਣ, ਅੱਗੇ ਸੁਧਰੇ ਨਹੀਂ ਰਹਿੰਦੇ।
ਹੂੰ
ਖੱਦਰ ਦੇ ਕੱਪੜੇ ਸਾਲੇ ਵਿੱਚ ਮੈਲ ਜਮੀ ਵੀ ਘਲਾੜੀਆਂ ਮਜੂਆ ਪੈ ਜਾਂਦੇ ਦੀਆਂ।
हाँ जी चलिए अब हूँ जोर मारिए।
ਚੱਲ ਬਾਰੇ ਹੁਣ ਬਾਰੇ ਨੂੰ ਜਾ ਕੇ।
ਬਸ ਠੀਕ ਆ, ਲਿਆ ਲਿਆ। ਉਹ ਫੱਟਾ ਚੱਕ ਲੈ ਇੱਥੇ ਤੂੰ। ਕੋਲ ਫੱਟਾ ਹੈਗਾ ਜੀ? ਹਾਂ ਜੀ ਹਾਂ।
आप देखो जी अपना खिलाड़ी निकल गया बाहर। कहीं नहीं अगर कहता ही मैं कहीं ना, आप देखो जी अपना खिलाड़ी निकल गया बाहर।
ਬਸ ਉੱਥੇ ਰੋਕਣੇ ਪੈਣੇ ਆ ਹੁਣ। ਕੋਈ ਰੱਖੀ ਕੱਪੇ। ਹਾਂ,
ਮੰਨਦਾ ਤਾਂ ਹੈ ਨਹੀਂ। ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਮੇਰੀ ਗੱਲ ਸੁਣ। ਸਤਿ ਸ੍ਰੀ ਅਕਾਲ ਜੀ।
ਆ ਦੇਖ ਲਓ ਹੁਣ ਤਾਂ ਕੰਮਣ ਛੇੜਿਆ ਵਾ।
ਉਹ ਪਤਾ ਕਿਆ ਚੱਕਰ ਹੈ, ਕਹੀ ਚਲਾਈ ਨੂੰ ਟਾਈਮ ਹੋ ਗਿਆ, ਹੁਣ ਕਹੀ ਤੇ ਚੱਲ ਜੂਗੀ। ਕਹੀ
ਇਹ ਕਹੀ ਇਹ ਕਹੀ ਚਲਾਉਣ ਪਿੱਛੇ ਹਜ਼ਾਰ ਰੁਪਇਆ
ਤੇ ਚਲਾ
ਤੂੰ
ਲਾਇਆ ਜੀ,
ਯਾਰ ਲੱਗਿਆ।
ਆਹ ਫੜ, ਤੂੰ ਆਹ, ਮੈਂ ਮੈਂ ਥੱਲੇ ਉਤਰਦਾ।
ਉਹ ਨਹੀਂ ਨਹੀਂ, ਇਹ ਨਹੀਂ ਹੋਣਾ।
ਹਜ਼ਾਰ ਰੁਪਇਆ ਲਾਇਆ ਕਹੀ ਚਲਾਉਣ ਪਿੱਛੇ।
ਆਹ ਤੂੰ ਕਹੀ ਨਾਲੇ ਚੱਲਣਾ ਕੰਮ ਨੇ ਬਈ, ਐ- ਇੰਨੀ ਕੁ ਛੱਡਣਾ ਨਹੀਂ, ਥੋੜਾ ਨੀਵਾਂ ਰੱਖ ਲੈਣਾ।
ਓ
ਯਾਰ ਹਜ਼ਾਰ ਰੁਪਿਆ ਨਹੀਂ ਲਾਇਆ ਗੱਗੇ।
ਹਾਂ
ਇਹਨੂੰ ਮੈਂ ਕਿਹਾ ਮੈਂ ਭਈਆ ਰੱਖ ਲੈ, ਵੀ ਮਸ਼ੀਨ ਵਾਲੇ ਨੇ ਹਜ਼ਾਰ ਰੁਪਿਆ ਟੋਏ ਦਾ ਲੈਣਾ, ਭਈਆ ਰੱਖ ਲੈ। ਭਈਏ ਨੇ ਤੇਰਾ ਜਿੰਨੀ ਛਟੀਆਂ ਐ ਪੂਰਾ ਪੂਰਾ ਦੋ ਦਿਹਾੜੀਆਂ ਮੈਂ ਪੱਟ ਜਾਣਾ।
ਹਾਂ, ਨਾ ਇਹ ਫਰਕ ਨਾ ਦਿਹਾੜੀ 'ਚ ਪੜਦਾ ਤਾਂ ਹੁਣ ਤਾਂ ਦਿਹਾੜੀ 'ਚ ਪੜਦਾ ਨਾ, ਦਿਹਾੜੀ 'ਚ ਪੱਟਣਾ ਐਡਾ ਕਿੱਡਾ ਪੱਟਣਾ ਦਾ
ਭਈਏ ਨੇ ਆਰਾਮ ਨਾਲ ਪੱਟ ਦੇਣਾ ਦੋ ਦਿਹਾੜੀਆਂ ਵਾ, ਨਾਲੇ ਐਨ ਸਹੀ ਪੱਟਣਾ ਤਾਂ ਉਹਨੇ ਚੌਰਸ ਆ। ਖੂਹ ਪਟਾ ਕੇ ਰੱਖ ਲਿਆ, ਹੁਣ ਭਰੀ ਜਾ ਮਹਾ ਹੈ। ਯਾਰ ਹਜ਼ਾਰ ਰੁਪਿਆ ਟੋਏ ਦਾ ਲਿਆ ਮਸ਼ੀਨ ਵਾਲੇ ਨੇ।
ਹਲੇ ਸਾਰਾ ਖਰਾਬ ਹੋ ਗਿਆ,
ਆ ਦੇ ਆ ਦੁਬਾਰੇ ਹੁਣ ਫੇਰ ਭਰਨ ਲੱਗ ਗਏ।
ਹੋਰ ਕੁਛ ਨਹੀਂ ਹੁੰਦਾ। ਦੋ ਸੌ ਅੱਗੇ ਕਰੇ ਐ, ਭਰ ਗਿਆ।
ਜਿਹੜਾ ਹਜ਼ਾਰ ਰੁਪਿਆ ਜਿਹੜਾ ਹਜ਼ਾਰ ਰੁਪਿਆ ਗਿਆ ਉਹ
ਇੰਨਾ ਕੁ ਰੱਖ ਲੈਣਾ, ਉਹ ਇੰਨਾ ਕੁ ਰੱਖ ਲੈਣਾ ਹੁਣ। ਹਾਂ,
ਜਿਹੜਾ ਹਜ਼ਾਰ ਰੁਪਿਆ ਗਿਆ ਉਹ ਖੂਹ ਚ।
ਖੂਹ ਵਾਲਾ ਫੇਰ ਭਈ ਵਾਲੇ ਵੀ ਜਾਣਗੇ।
ਬਈਏ ਵਾਲੇ ਤਾਂ ਕੰਮ ਆਉਣਾ ਦਾ ਕੰਮ, ਉਹਨੇ ਪੱਟਣਾ ਹੀ ਉਨਾ ਕੁ ਤਾਂ, ਉਹਨੇ ਪੱਟਣਾ ਹੀ ਉਨਾ ਕੁ ਤਾਂ, ਫਿਰ ਆਹ ਕੰਮ ਥੋੜੋ ਹੋਣਾ ਤਾਂ ਬਈਏ ਵਾਲੇ ਦਾ।
ਇਹ ਵੀ ਕੰਮੇ ਇਹ ਵੀ ਕੰਮੇ ਆਇਆ ਹੁਣ।
ਸਾਲਾ ਉੱਧਰ ਤੇ ਟਰੈਕਟਰ ਨਹੀਂ ਨਾ ਆਉਂਦਾ ਹੈਗਾ, ਨਹੀਂ ਤਾਂ ਭਰ ਦੇਣੇ ਤੇ ਦੋ ਸੌ ਅੱਗੇ ਇੱਧਰ ਤੇ ਗਿਰਨੇ ਤੇ ਉਹ ਦੋ ਸੌ ਅੱਗੇ ਇੱਧਰ ਤੇ ਗਿਰਨੇ ਤੇ।
ਹੈ ਬਾਹੋਂ ਘੇਰਤਾ।
ਹੂੰ ਜਿੰਦਾ ਬਹੁਤ ਲੋਟ ਆਉਣਾ ਦਾ, ਤੂੰ ਮੰਨਦਾ ਨਹੀਂ।
ਉਹ ਜਿੰਦੇ ਨੇ ਕਿੱਥੇ ਲੋਟ ਆਉਣਾ ਯਾਰ, ਤੂੰ ਕਹੀ ਜਾਂਦਾ ਜਿੰਦਾ। ਪਹਿਲਾਂ ਮੈਨੂੰ ਦੱਸ ਵੀ ਜਿੰਦਾ ਖਿੱਚ ਕਿੱਕਣਾ ਹੋਊਗਾ?
ਜੰਮ ਗਿਆ।
ਹੈ ਜਿੰਦਾ ਥੱਲੇ ਬੰਦੇ ਜਿੰਦਾ ਧੜੂੰਗਾ ਇਹ।
ਜਿੰਦੇਗਾਰੀ ਪੱਟ ਹੋਣਾ ਖੜੂ ਉੱਥੇ ਜਿੰਦਾ ਲੱਗੇ,
ਹਾਂ,
ਪਰ ਇੱਕ ਸਾਈਡ ਸਾਈਡ ਪਰ ਤੇ ਹੋ ਸਕਦਾ।
ਨਾਲੇ ਘੁੰਮਣੇ ਜਗ੍ਹਾ ਹੋ ਜੂ ਗੱਲ ਹੁਣ, ਨਾਲੇ ਮਿੱਟੀ ਨਹੀਂ ਕਰੂਗੀ ਵਿੱਚ।
ਲੈ ਮਿੱਟੀ ਨਹੀਂ ਗਿਰੂਗੀ, ਘੁੰਮਣ ਦੀ ਜਗ੍ਹਾ ਹੋ ਜਾਣੀ ਹੈ।
ਆਹੋ ਫਿਰ
ਹੂੰ
ਆ ਜਾ, ਇਹ ਢੂਈ ਸਿੱਧੀ ਹੋਵੇ ਮਾੜੀ ਜੀ।
ਮੇਰੀ ਤਾਂ ਪੂਰੀ ਸਿੱਧੀ ਹੋਣਾ ਹੁਣ ਤੂੰ ਨੂੰ ਕਹਾ ਤਾਂ ਕੰਮਾਂ ਛੇੜਨਾ ਤਾਂ ਛੇੜਿਆ ਹੋਇਆ।
ਕੁਛ ਨਹੀਂ ਹੁੰਦਾ ਹੈਗਾ, ਖਿੱਚ ਦੇ, ਦਸ ਮਿੰਟ ਦਾ ਕੰਮ ਆ।
ਹੂੰ
ਚਾਰ ਸੌ ਅੱਗੇ ਗਿਰੇ ਆ, ਵਿੱਚ ਗਿਰੀ ਮਿੱਟੀ ਨਾਲ ਜਗ੍ਹਾ ਖੁੱਲ ਗਈ ਇੱਧਰ। ਹੋ
ਸਿੰਧੂ ਨੂੰ ਕਹਿ ਦੀ ਕਿ ਸ਼ਾਮ ਨੂੰ ਕਟਵਾ ਪਰਲੇ ਖੁੰਝੇ ਮਾਰ, ਉਹ ਵੀ ਭਰ ਲੂੰਗੇ ਫਿਰ।
ਆਹੋ
ਇੰਨਾ ਦਾ ਲੋੜੇ ਨਹੀਂ ਤੀ ਯਾਰ, ਮਸ਼ੀਨ ਦੀ ਇੱਕ ਬਾਗੜ ਦਾ ਡੂੰਘਾ ਟੋਆ ਪਟਾ ਲੈਂਦੇ ਬਹੁਤ ਆ, ਸਾਰੀ ਛਟੀ ਉੱਪਰ ਉੱਪਰ ਆ ਕੇ ਦੱਬ ਹੋ ਜਾਣੀ ਸੀ।
ਤਰਪਾਲ ਤਾਂ ਹੋ ਚੱਲ ਕੋਈ ਹੋ ਲੱਭੀ ਹੋਣੀ, ਕੀ ਹੋ ਗਿਆ?
ਦੋ ਸਾਲ ਮੈਂ ਡੇਕ ਪਾਲੀਗਾ, ਮਾਰੀ ਮਿੰਟ ਮੈਂ ਪੱਟ ਕੇ ਰੱਖਦੀ, ਉੱਥੇ ਰੱਖਦੀ ਇੱਥੇ ਗੱਡੀ ਦੀ।
ਉਹ ਦੇਖ ਹਲੀ ਟਹਿਣੀਆਂ ਬਹੁਤ ਨਿਕਲ ਗਈਆਂ ਨੂੰ, ਉਹ ਉਹ ਡੇਕਾ ਕੰਮ ਦੀਆਂ ਬਣਿਆ ਦੋਵੇਂ।
ਲੈ
ਲੈ ਰਹਿਣ
ਹਾਂ
ਐਨੀ ਸੋਹਣੀ ਐਨੀ ਸੋਹਣੀ ਡੇਕਤੀ ਉਹ,
ਦੇ ਅੱਜ ਯਾਰ ਤੂੰ। ਹਾਂ।
ਇਹ ਤਾਂ ਟਹਿਣੀ ਬਹੁਤ ਨਿਕਲੇ ਇਹਦੀਆਂ।
ਕਾਫੀ ਖਰਾਬ ਕਿਤੇ ਹੋ ਗਈ ਯਾਰ।
ਹਾਂ
ਲੈ, ਸਿੱਧਾ ਕਿਹਾ ਵੀ ਵੱਟ ਹੋ ਗਈ, ਵੱਟ ਹੋ ਗਈ ਯਾਰ। ਆ ਇਹਨਾਂ ਨੂੰ ਬਣ ਲਈ ਆ ਵੀ ਆਈ ਵੀ ਖਰਾਬ ਦੀ ਡੇਕ
ਆਏ ਢਾਈ ਢਾਈ ਗਈ ਕਿਹੜਾ ਢਾਈ ਆ।
ਆਦਾ ਪਰ ਡੇ ਤਾਂ ਫੇਰ ਲਾਣੀ ਆਪਾਂ ਨੇ।
ਦੇਖਦਾ ਫੇਰ ਲੱਗ ਜਾਣੀ ਉਹਨੂੰ ਕਿ ਨੌ ਸਾਏ ਹੁਣ
ਨੌ ਸੌ ਤਾਂ ਹੈਗੀ ਆ, ਪਰ ਹੁਣ ਤਾਂ ਉਹਨੂੰ ਪੱਟਣ ਦੇਣੀ ਹੈਗੀ ਉਹ।
ਲਾ ਦੇਣੀ।
ਸੁੱਕ ਗਈ ਗੱਗੇ ਉਹ।
ਲੈ ਸੁੱਕ ਕਿੱਥੇ ਜਾਊਗੀ ਯਾਰ?
ਉਹ ਤਾਂ ਗਈ ਆ, ਉਹ ਹੀ ਲੱਗਣੀ ਹੈਗੀ।
ਉਹ ਨਹੀਂ ਸੁੱਕਦੀ
ਉਹਦਾ ਨਵਾਂ ਬੂਟਾ ਲੱਗੂਗਾ ਹੁਣ, ਉਹ ਨਹੀਂ ਲੱਗਣੀ।
ਹਾਂ
ਉਹ ਤਾਂ ਗਈ, ਉਹ ਤਾਂ ਜੜਾ ਹੋ ਗਈ ਉਹਦਾ।
ਮੇਰੀ ਸਾਲੀ ਲੱਤ ਦਰਦ ਕਰਨ ਲੱਗ ਗਈ ਫਿਰ ਭੈਣ।
ਉਹਦਾ ਉਸੇ ਟਾਈਮ ਪੱਟ ਕੇ ਲਾ ਲੈਂਦੇ, ਲਾ ਲੈਂਦੇ।
ਬਾਜ ਨਹੀਂ ਇੱਕ ਨਹੀਂ ਆ
ਹਾਂ
ਹਾਂ ਇੱਥੇ ਰੱਖਾਂ, ਐਂ ਕਰ ਦਿੰਦੀ ਕਹੀ ਐ
ਮੈਂ ਤਾਂ ਕਹਿੰਦਾ ਬਾਹਰ ਖੂੰਜਾ ਜਿਹਾ ਗੇਰ ਕੇ ਬਹੁਤ ਹੈ ਬਸ, ਉਹਨੂੰ ਪੱਧਰੀ ਕਰਕੇ ਗੱਗੇ ਕਾਗਜ਼ ਵਿਛਾ ਕੇ ਪਾਣੀ ਭਰ ਲੈਣਾ।
ਬਸ ਇੰਨੀ ਕੋ ਪਾਉਣੀ ਕਿਤੇ ਸਾਰੀ ਥੋੜਾ ਪਾਉਣੀ ਆ। ਬਸ ਆਹ ਨਾਲ ਜਗ੍ਹਾ ਹੋ ਜੂ ਗੱਲ ਵਾਲੀ ਫਿਰ।
ਦੋ ਤਿੰਨ ਟੋਟੇ ਮਿੱਟੀ ਦੇ ਭਰ ਕੇ ਉੱਪਰ ਵੀ ਰੱਖਣੇ ਪੈਣੇ, ਤਾਂ ਹੀ ਦੱਬ ਹੋਣੀ ਆ ਉਹ।
ਹਾਂ
ਉਹ ਵੀ ਦੱਬਣੀ ਆ ਉੱਥੇ ਵਾਲੀ ਵੀ, ਹੈਨਾ।
ਉਹਨੂੰ ਵੀ ਸੁੱਟ ਦੂੰਗਾ ਲਿਆ ਕੇ, ਉਹਨੂੰ ਵੀ ਸੁੱਟ ਦੂੰਗਾ। ਹੋ ਦਸ ਕੁ ਦਿਨ ਪਈ ਰਹੀ ਵਿੱਚ, ਪੰਦਰਾਂ ਕੁ ਦਿਨ ਪੈਨੇ ਮੈਂ ਫਰਕ ਪੈ ਜਾਣਾ।
ਪਾਣੀ ਦੇਖ ਛੱਡੀ ਦੇ ਕਿੱਥੇ ਤੱਕ ਚੜਾ ਲਿਆ ਉੱਪਰ ਨੂੰ ਹੈ।
ਲੈ ਹੋਰ ਜਾਈ ਨਾ ਲੰਬਾ ਲੰਬੀ ਪੈਣਾ, ਦੇਖੀ ਲਾਉਂਦੀ ਸਾਰ ਹਰੀ ਹੁੰਦੀ ਆ ਫਿਰ ਇਹ ਦੱਬੀ ਵੀ ਲਾਉਂਦੀ ਸਾਰ ਹਰੀ।
ਹੂੰ
ਬਾਗ ਗਿਆ ਥੱਲੇ ਹੀ ਆਹ।
ਹਾਂ ਥੱਲੇ ਹੀ ਆ ਇਹ। ਉਹਨੂੰ ਜਿੰਦੇ ਨਾਲ ਸੈੱਟ ਕਰ ਲੈਂਦੇ ਵਿੱਚ ਵਾਲੇ ਨੂੰ ਨਾ।
ਆਹੋ
ਲਫਾਫਾ ਕਿੰਨਾ ਕੁ ਆਊਗਾ?
ਯਾਰ ਫੀਤੇ ਨਾਲ ਮਿਲੂੰਗਾ ਫੇਰ ਲਿਆਉਂਗਾ, ਲਿਫਾਫੇ ਨੂੰ ਹਲੇ ਟਿਕ ਜਾ।
ਹਾਂ
ਹਾਂ ਮਿਣ ਕੇ ਆਊਗਾ, ਛੋਟਾ ਨਿਕਲ ਗਿਆ ਫੇਰ ਕੋਈ ਫਾਇਦਾ ਨਹੀਂ, ਸਮਝਿਆ ਗੱਲ?
ਆਹੋ ਇਹਦੇ ਤਾਂ ਐ ਟੋਆ ਪਟਾਤਾ ਜਿਵੇਂ ਸਾਰੇ ਪਿੰਡ ਦੀ ਛੱਟੀ ਦੱਬਣੀ ਹੁੰਦੀ ਆ ਉਰੇ। ਆਹ ਛੱਟੀ ਦੱਬਣੀ ਆ, ਦੇਖੀ ਕਿੰਨੀ ਕੁ ਛੱਟੀ ਆ ਉਹ। ਉਹ ਇੱਕ ਬਾਗੜ 'ਚ ਆ ਜਾਣੀ ਸੀ, ਲੰਬੀ ਪਟਾਈ ਵੀ ਹੁੰਦੀ, ਨਾਲੇ ਉੱਪਰ ਥੈਲੇ ਰੱਖਣੇ ਸੌਖੇ ਤੇ ਟੋਆ ਭਰਨਾ ਸੌਖਾ ਤਾ। ਮੈਨੂੰ ਲੱਗਦਾ ਦੇਖਿਆ ਤੁਸੀਂ ਦੋਹਾਂ ਨੇ ਨਹੀਂ ਹੋਣਾ, ਵੀਡੀਓ ਬਣਾਈ ਹੋਣੀ ਖੜੇ ਟੋਏ ਵੱਲ ਤੁਸੀਂ ਦੇਖਿਆ ਹੀ ਨਹੀਂ ਹੋਣਾ ਵੀ ਪੱਟਤਾ ਉਹਨੇ ਟੋਆ।
ਦੇਖ ਲੈ ਇਹਨੂੰ ਪੁੱਛੀ ਤਾਂ ਕਿੱਦਾਂ ਜਿੱਦੇ ਛਿੱਟੇ ਰਹਿੰਦੇ ਤਾਂ ਤੈਰਾ ਪਟਾਤਾ। ਹੋ ਇਹ ਸਾਡਾ ਟੋਆ ਪਟਾਇਆ ਇੱਕ ਨੂੰ ਬਸ ਰੂਆ ਪਿਆ। ਆ
ਭਰਨਾ ਭਰਨਾ ਵੀ ਤਾਂ ਪੈਂਦਾ ਹੁਣ, ਹੋਰ ਕੀ ਹੈ।
ਹਾਂ ਪਰ ਇਹ ਵੀ ਤਾਂ ਬਹੁਤ ਦਸ ਟੱਕ ਤੂੰ ਮਾਰਦਾ, ਚਾਲੀ ਮੈਂ ਮਾਰਦਾ।
ਮੇਰੇ ਤਾਂ ਹਲੇ ਦੱਸਿਆ ਤਾਂ ਹੋਇਆ, ਮੇਰਾ ਮਣਕਾ ਦਬਿਆ ਹੋਇਆ।
ਮਣਕਾ ਸਾਲਾ ਚੱਕ ਦੇ, ਮਣਕਾ ਦਬਿਆ ਪਿਆ।
ਚੱਕਾ ਕਿੱਥੇ ਨੂੰ ਸਾਲਾ ਲੱਕ ਦੁਖਦਾ ਬਹੁਤ ਮੇਰਾ।
ਹਾਂ ਆ ਖੁੰਝਾ ਛੇੜਾ ਹੋ ਬਸ ਹੋ ਗਈ ਪੂਰੀ ਕਰਕੇ ਪੱਧਰੀ ਪਾ ਕੇ ਕਾਗਜ਼ ਵਿੱਚ ਛੁਰੀ ਰੱਖ ਦੇਣੀ, ਹੋਰ ਕਿਆ ਇਹਨੂੰ। ਹਾਂ
ਸ਼ੁਕਰ ਕਰ ਰਾਹ ਨਹੀਂ ਪੱਟਦਾ, ਇਹਨੂੰ ਪਲਦਾ ਤਾਂ ਮੈਂ ਹਲੇ ਬੂਟੇ ਨੂੰ ਆ ਵੀ ਚੱਕ ਦੇਣਾ ਤੇ ਨੇ।
ਉਹ ਤਾਂ ਹਾਲੀ ਗਲਤੀ ਹੋ ਗਈ ਗਗੇ, ਗਲਤੀ ਆਏ ਹੋ ਗਈ ਜੇ ਉਹ ਉੱਥੇ ਖਾਲ ਕੋ
ਲੈ ਕਾਹਨੂੰ ਮੰਨਣੀ ਆ, ਕਹਿੰਦਾ ਹੋਰ ਵਾਲੀ ਕੇ ਖਾ
ਖਾਲ ਕੋ ਵਟਾਉਂਦਾ ਫੇਰ ਲੋਟਦਾ ਕੰਮ।
ਲੈ। ਮੈਂ ਨਾਲੇ ਕਿਹਾ ਮੈਂ ਇਹਨੂੰ, ਮਹਾ ਉਹ ਉੱਥੇ ਪਟਾਈ ਕਣਕ ਦੇ ਖੂੰਜੇ ਖਾਲ 'ਚ ਵੀ ਦੇ ਨਾਲ ਪਟਾ ਦੀ, ਉੱਥੀ ਤੇ ਨੱਕਾ ਇੱਥੇ ਪਟਾਉਂਦੀ ਦੇ ਨਾਲ ਇੱਥੇ ਆ ਕਣਕ 'ਚ, ਉਹ ਪਰਲੀ ਸਾਈਡ ਲਾ ਦੇਣੀ ਸੀ ਉਹਨੇ, ਉੱਥੀ ਤੇ ਨੱਕਾ ਮੋੜਨਾ ਤਾਂ ਮੋੜਨਾ ਜਿਹਦੇ ਭਰਦੇ ਕਰਨਾ ਦਾ
ਚੱਲ ਹੁਣ ਜਿਹੜਾ ਕੋ ਹੋ ਗਿਆ ਹੋ ਗਿਆ।
ਪੁੱਠੀ ਸਾਈਡ ਟੋਆ ਪਟਾਤਾ।
ਚੱਲ ਠੀਕ ਹੈ, ਰੇਤੇ ਦਾ ਪਤਾ ਲੱਗ ਗਿਆ ਵੀ ਕਿੰਨੀ ਕੁ ਦੂਰ ਰੇਤਾ।
ਲੈ ਥੋੜਾ ਜਿਹਾ ਹੋਰ ਪਟਾਣਾ ਤੇ ਪਾਣੀ ਨਿਕਲਣ ਤਾਂ ਲੋੜ ਨਹੀਂ ਦੀ ਪੈਣੀ।
ਉਹਨੂੰ ਪੱਟ ਨੂੰ ਹੋਰ ਨਿਕਲਿਆ ਤਾਂ ਉਹਨੂੰ ਥੱਲੇ ਬਾਗ ਤੇ ਦੇਣ ਦੇ ਅਟ ਗਈ,
ਪਾਣੀ ਦੀ ਪਤਾ ਕਰ ਲੈਂਦਾ ਕਿ ਹੁਣ
ਇੰਨਾ ਡੂੰਘਾ ਪਟਾ ਤਾਂ ਬਾਗੜਨ ਦੀ ਹੈ
ਉਹਨੂੰ ਬਾਗ ਨਹੀਂ ਦਿਖਦੀ ਲਾਗ।
ਹੁਣ ਤਾਂ ਇੱਕੋ ਜਿਹੀ ਰਹੀ ਪਤਾ ਕਰਨ ਨੂੰ ਵੀ ਪਾਣੀ ਕਿੱਥੇ ਗਾ, ਉਹੀ ਉਹੀ ਪਤਾ ਕਰ ਲੈਂਦਾ।
ਹਾਂ ਆ ਕਿੱਥੇ ਗਿਆ ਵੀ ਸੇਮ ਕਿੱਥੇ ਯਾਰੀ।
ਰੇਤਾ ਪਤਾ ਲੱਗ ਕਿੱਥੇ ਕਰੇ, ਰੇਤੇ ਦਾ ਪਤਾ ਲੱਗ ਗਿਆ। ਪਾਣੀ ਰਹਿ ਗਿਆ ਤਾਂ ਮਾਰਾ ਫੋਨ ਫਿਰ ਉਹਨੂੰ ਫੇਰ ਦੁਬਾਰਾ ਜਿਹਦੇ ਟੋਆ ਵਟਾਇਆ ਕਹਿਆ ਬਾਈ ਪਾਣੀ ਕੱਢ ਲਈਏ।
ਹੂੰ ਕਿਹਨੂੰ ਆ ਆ ਜਾ
ਬਹੁਤ ਹੈ।
ਸੱਤੇ ਹੀ ਬਾਬਾ ਮੈਂ ਤੈਨੂੰ।
ਆ ਰਹਿਣ ਦੇ ਪਿਆ ਖੂੰਜਾ।
ਨਾ ਨਾ ਬਾਰੀ ਕਾਗਜ਼ ਦਾ ਪੁੱਜੂਗਾ, ਉਹ ਕਾਗਜ਼ ਦਾ ਪੁੱਜੂ ਐ ਛੱਡਾ ਮਰ ਗਈ ਇੰਨੀ ਕਾ ਐ ਵਿੱਚ ਨਹੀਂ ਗਿਰੂਗਾ ਜਿਹੜਾ ਸਮਝੇਗਾ, ਫਾਲਤੂ ਮਿੱਟੀ ਨਹੀਂ ਗਿਰੂਗੀ ਫਿਰ ਵਿੱਚ ਐ ਉੱਪਰ ਦੇ ਰੁੜ ਕੇ ਐ ਬਸ ਨਾਲੇ ਫੇਰ ਹੋ ਜੂਗਾ ਨਾਲੇ।
ਹੈਂ ਜਿਹੜੇ ਬੰਦਿਆਂ ਨੇ ਕਾਲੇ ਚਾਚੇ ਦੀ ਛਟੀ ਲਾਈ ਹੈ ਨਾ, ਆਹ ਫਿਲੋ ਮਾਸਕੋ ਦੇ ਆ, ਉਹਨਾਂ ਤੇ ਛਟੀ ਲਵਾਉਣੀ ਬਹੁਤ ਸੋਹਣੀ ਛਟੀ ਲਾਉਂਦੇ ਬਾਈ।
ਹਾਂ ਕੀ ਹੋ ਗਿਆ? ਆਪੇ ਮਿੰਟ ਠੀਕ ਹੈ।
ਹਾਂ ਬਹੁਤ ਸੋਹਣੀ ਛਟੀ ਲਾਉਂਦੇ ਆ। ਇਹਦੇ ਉੱਧਰ ਵੀ ਢਾਈ ਕਿੱਲੇ ਲਾਏ ਇਹਨਾਂ ਨੇ ਖੂਹ ਪਰ, ਬਹੁਤ ਸੋਹਣੀ ਛਟੀ ਲਾਈ।
ਹੂੰ
ਨੰਬਰ ਹੈਗਾ ਚਾਚਾ ਕਹਿੰਦਾ ਉਹਨਾਂ ਤੇ ਲਵਾ ਦੂੰਗਾ। ਮੈਂ ਠੀਕ।
ਠੀਕ ਠੀਕ ਹੈ।
ਆ ਵੀ ਆਪੇ ਮਿਲ ਕੇ ਸਾਲਿਆਂ ਨੇ ਕੱਢ ਕੇ ਖੂੰਜੇ ਖਾਂਜੇ ਜੇ ਸਿੱਧੀ ਲਾਈਨ ਇੱਕ ਸਾਰ ਛੜੀ ਤਾਈ
ਹਾਂ ਅੱਛਾ ਠੀਕ ਆ ਫਿਰ ਇਹ।
ਤਵਾਈ ਇੰਨੀ ਸੋਹਣੀ ਕਰੀ, ਕਿੰਨਾ ਮੀਂਹ ਪੈ ਲਿਆ, ਮਾੜੀ ਜਿਹੀ ਛਟੀ ਬਿੰਗੀ ਨਹੀਂ ਹੋਈ ਕੋਈ ਵੀ।
ਹਾਂ ਕਿਹੜਾ ਮੀਂਹ ਪਿਆ? ਬਸ਼ੀਰ ਮੀਂਹ ਦੇ ਬਾਅਦ ਲਾਈ ਛੜੀ
ਉੱਥੇ ਲਾਏ ਢਾਈ ਕਿੱਲੇ ਗੰਨੇ ਵਾਲੇ।
ਮਾਰਾ ਹਾਲਾ ਮੀਂਹ ਦੇ ਬਾਅਦ ਲਾਈ ਹੈ
ਉਹ ਗਿੱਲੀ ਤਾਂ ਨਹੀਂ ਹੋਈ ਰਜਾਈ ਜ਼ਿਆਦਾ।
ਨਾ,
ਬਸ ਠੀਕ ਆ, ਧੁੱਪ ਜੀ ਲੱਗ ਜਾਣੀ।
ਸੁੱਕ ਗਿਆ ਨਾ, ਹੋ ਗਿਆ ਗਰਮ।
ਥੋੜਾ ਬੋਕ ਵਰਗਾ ਸਮੈਲ ਮਾਰਦੀ ਸੀ ਰਜਾਈ ਪਾਉਣੀ ਹੁਣ।
ਜੇ ਬੰਦਾ ਪੈਂਦਾ ਉਹੀ ਸਮੈਲ ਆਉਣੀ ਹੁਣ।
ਹਾਂ ਕਹਿੰਦਾ
ਕਹਿੰਦਾ ਕੱਲ ਮੈਨੂੰ ਕਹਿੰਦਾ ਕਟੂਏ ਤਾਂ ਨਹੀਂ ਪੈ ਗਏ ਹੋਣਗੇ। ਮੈਂ ਤਾਂ ਕੇ ਸਿਖਾਈ ਆ ਮੁੜ ਕੇ ਕਟੂਏ ਪੈ ਸਕਦੇ ਆ। ਠੀਕ ਨਹੀਂ ਗੱਲ?
ਵਿੱਚੇ ਪਈ ਆ।
ਮੈਂ ਜਿਹੜਾ ਸਿਖਾਈ ਹੈ ਤਾਂ ਤਾਂ ਦੱਸ
ਮਹੀਨਾ ਹੋ ਗਿਆ ਧੁੱਪ ਵੀ ਨਹੀਂ ਦਿਖੀ ਨੂੰ ਤਾਂ ਰਾਤ
ਆ ਇਹਨੂੰ ਜ਼ਰੀ ਨੂੰ ਮਹੀਨਾ ਹੋ ਗਿਆ ਧੁੱਪ ਦਿਖਾਈ ਨਹੀਂ ਨੇ, ਉੱਕਣੀ ਪੈ ਜਾਂਦਾ ਹੋਣਾ ਜਾ ਕੇ।
ਧੁੱਪ ਵੀ ਨਹੀਂ ਦਿਖੀ ਰਾਤ ਰਾਤ ਨੂੰ ਕੱਢਦੇ ਤੇ ਸਵੇਰੇ ਫੇਰ ਉਹੀ। ਉਦੋਂ ਥੋੜੀ ਮੀਂਹ ਵਾਲੇ ਦਿਨ ਗਿੱਲਾ ਹੋ ਗਿਆ ਤਾਂ ਗੱਦਾ ਜਾਂ ਮੇਰਾ ਸੁੱਕ ਗਿਆ ਹੁਣ ਤਾਂ, ਐਨ ਧੁੱਪ ਲੱਗ ਗਈ ਨਾਲੇ। ਠੀਕ ਆ, ਹੈ ਦੇ ਉੱਪਰ ਨੂੰ ਫਿਰਦਾ ਸਾਲੇ ਨੇ। ਹਾਂ ਹੈਂ ਹਨਾ
ਲੈ ਹੋ ਗਈ ਜਗ੍ਹਾ ਇਹਨ।
ਹਾਂ ਹਵਾ ਲੱਗ ਜੇ ਕਿਆ ਕਰੀਏ, ਸੱਠ ਲੈ ਜਾਈਏ ਕਪੜਾ ਹੀ ਲੈ ਜਾਈਏ ਅਰਜਨ।
ਹਾਂ
ਮੈਂ ਹੱਟ ਕਾਹਨੂੰ ਲੈਣਾ ਯਾਰ, ਮੈਂ ਹੱਟ ਹੱਟ ਨੂੰ ਖੋਲੀਏ ਮੜ ਜਾ।
ਹੈਂ ਵੀ ਫੇਰ ਲੈ ਕੇ ਜਾਈਏ। ਹੈਂ
ਗਰਮ ਗੁਰਮ ਕਰ ਲਈ ਹੱਟ ਨੂੰ ਪਹਿਲਾਂ, ਕਾਹਨੂੰ ਜ਼ੋਰ ਮਾਰ ਸਕਦਾ ਜੀ।
ਹਲੇ ਨਹੀਂ ਯਾਰ, ਮਾੜਾ ਜਿਹਾ ਸਮਾਨ ਤਾਂ ਰਮਾ ਹੋਵੇ।
ਉਹ ਤਾਂ ਕਹਿ ਇੰਨਾ ਜ਼ੋਰ ਮਾਰ ਲੈਣਾ ਜਾ ਕੇ ਉਹਨੇ ਪਹਿਲਾਂ ਹੀ ਉਹਨੇ ਖਰਾਬ ਕਰ ਲਈ ਖਰਾਬ ਕੁਛ।
ਠੀਕ ਨਹੀਂ ਗੱਲ? ਹਾਂ ਉਹਨੂੰ ਖੋਲਦੇ ਆ ਉਹਦੇ ਪਰ ਬਾਹੀ ਪਰ।
ਪਹਿਲਾਂ ਖੋਲ ਉਹਨੂੰ, ਬਾ ਬਾਈ ਬਾਹੀ ਪੇ ਖੋਲੋ ਉਹਨੂੰ।
ਹਾਂ
ਆਹੋ
ਭਰਨਾ ਪੈ ਗਿਆ ਇਹ ਹੁਣ।
ਵਾਹ
ਉਹ ਜ਼ਿਆਦਾ ਵੀ ਬਾਤ ਥੋੜਾ ਘੱਟ ਕਰਨਾ।
ਫੱਟਾ ਕਿੱਥੇ ਤੇਰੇ ਵਾਲਾ?
ਫੱਟਾ ਨਾ ਖੇਡ ਨਹੀਂ ਪਿਆ ਬਾਈ ਰੌਤਾ ਹੀ
ਕਿੱਥੇ ਭਲਾ? ਅੱਛਾ, ਰੌਤਾਂ ਪਿਆ ਠੀਕ ਹੈ। ਜੇ ਚਾਹੀਦਾ ਹੋਵੇ
ਚਾਹੀਦਾ ਹੋਇਆ ਕਾਲ ਭਰਨੀ ਪਰ ਪਾਸੋਂ ਨੂੰ
ਹਾਂ
ਉਹ ਤਾਂ ਮੈਨੂੰ ਤਾਂ ਅੱਜ ਵਾਸਤੇ ਚਾਹੀਦਾ।
ਤੁਸੀਂ ਕਿੱਥੇ ਭਰਨੀ ਹੈ?
ਲੈ ਜੀ ਮੰਡ ਜੇ
ਪੰਗਾ ਇੱਕ ਹੋਰ ਹੋਇਆ ਵਾ ਖੜਾ।
ਹੋਰ ਕੰਮ ਨੂੰ ਚੱਲ
ਮੈਂ ਚੱਲਿਆ ਹੁਣ ਟਰੈ- ਟਰਾਲੇ ਨੂੰ ਉੱਥੇ ਨੂੰ, ਉਹ ਉੱਥੇ ਗਾਹਾਂ ਉਹ ਬਿੰਦਰ ਵਾਲਾ ਫੱਟਾ ਪਿਆ ਉੱਥੇ, ਬਿੰਦਰ ਨੇ ਭਰਨੀ ਆ ਉੱਥੇ ਤੇ।
ਪਤਾ ਬਲਬੀਰ ਦੇ ਭਰਨੀ ਹੋਣੀ ਨੇ
ਹਾਂ, ਬਲਵੀਰ ਦੇ। ਹਾਂ
ਜੈਲੇ ਵਾਲੇ ਨਾਲ ਭਰ ਲੈਣੀ ਉਹਨੇ ਤਾਂ।
ਹੁਣ ਤਾਂ ਜੈਲੇ ਆਈ ਜੈਲੇ ਆਈ ਉੱਥੇ,
ਹਾਂ,
ਚੱਕ ਲਿਆਉਣਾ ਉਹਨੂੰ ਕੱਖਰੇ ਚੱਕ ਲਈ ਜਾ ਕੇ ਉਹ।
ਉਹ ਯਾਰ ਟਰੈਕਟਰ ਪਿੱਛੇ ਲੱਦਿਆ ਵਾ, ਉਹਨੇ ਪਹੁੰਚਣਾ ਹੀ ਲੇਟ ਆ ਮੇਰੀ, ਫਿਰ ਪਰਚੀ ਗੇਰਨ ਗਿਆ ਵਾ ਨਾ ਉਹ। ਕਿਆ ਕਰਾਂ ਯਾਰ,
ਫਿਰ ਉਹ ਚੱਕ ਲਿਆਊਗਾ ਤਾਂ ਗਿਆ ਫਿਰ
ਟੈ- ਚੱਲ ਛੱਡ।
ਉਹ ਸਾਰਿਆਂ ਚੱਕ ਲਿਆਊਗਾ।
ਅੱਛਾ
ਹੁਣ ਦੱਸ ਕੇ ਗਾਣਾ ਚੱਕ ਲਿਆ ਚੱਕ ਲਾ ਨਹੀਂ ਇਹ ਪੰਮੇ ਵਾਲਾ ਚੱਕਣਾ, ਪੰਮੇ ਵਾਲਾ ਬਾੜੇ 'ਚ ਪਿਆ ਭੋਲੂ ਵਾਲਾ ਉਹਦੇ 'ਚ।
ਚੱਲ, ਮੈਂ ਉਹਨੂੰ ਐਂ ਕਹਿਣਾ ਠੀਕ ਕਰਦਾ ਮੈਂ ਗੱਲ।
ਜਿੰਦਾ ਲਿਆ ਮੈਂ ਹੁਣ, ਹੁਣ ਜਿੰਦਾ ਚੱਲ ਜਾ।
ਹਲੇ ਕਿੱਥੇ ਜਿੰਦਾ ਕਰੂਗਾ ਤੇਰਾ ਕੁਛ ਨਾ ਮਰ ਜਾ, ਟੱਕੇ ਨਾਲ ਜ਼ਿਆਦਾ ਮਿੱਟੀ ਜਾਂਦੀ ਹੈ।
ਹਾਂ
ਅੱਛਾ ਟਰੈਕਟਰ ਬਣਾ ਖੜਾ ਹੋ ਜਾਣਾ ਤੈਂ, ਜਿੰਦਾ ਫੜ ਕੇ ਡਲਾ ਦੇ ਲੱਗਿਆ ਜਾ। ਜਿਵੇਂ ਟਰੈਕਟਰ ਤੇ ਆਇਆ ਵੱਧ ਨਾ ਐ ਵੱਜਣਾ ਤੈਂ, ਫੇਰ ਕਹੀ ਜਾਣਾ ਤਾਂ ਘੱਟ ਦੱਬ।
ਇਹਨੂੰ ਲੈ ਜਾਣਾ ਫਿਰ ਬੜੇ ਟਰੈਕਟਰ ਨੂੰ ਲੈ ਜਾਂਦਾ ਅੱਜ। ਬੰਦੇ ਕਹਿੰਦੇ ਅੱਸੀ ਕਿੱਲੋ ਦਾ ਬਾਈ ਉਹ ਜਿਹੜਾ ਮੂਰੇ ਵੇਟ ਜਾ ਉਹਦੇ ਸਿੰਗ ਜਾ ਟਰੈਕਟਰ ਦਾ ਅੱਸੀ ਕਿੱਲੋ ਦਾ ਕਹਿੰਦੇ
ਹਾਂ
ਭਈਆ ਲਿਖਿਆ ਵਾ ਉਹ ਕਰ ਦੂੰਗਾ ਪਤਾ ਲਿਖਿਆ
ਲਿਖਿਆ ਉੱਪਰ ਉਹਦੇ ਅੱਸੀ ਕਿਲੋ।
ਆ ਲਿਖਿਆ ਹੋਇਆ।
ਵਾ
ਹਾਂ ਅੱਸੀ ਕਿੱਲੋ ਦਾ ਉਹ ਪਚਾਸੀ ਕਿੱਲੋ ਦਾ ਕਹਿੰਦਾ।
ਮੈਂ ਪਨੀਰ ਪਰ ਦੇਖਿਆ, ਪਨੀ ਬਈ ਪਰ ਦੇਖਿਆ, ਮੈਨੂੰ ਯਾਦ ਨਹੀਂ ਹੁਣ, ਪਰ ਅੱਸੀ ਕਿਲੋ ਲਿਖਿਆ ਮੈਂ ਹੈਗਾ ਦੇਖਿਆ ਵਾ।
ਵੀ ਇਹਨੂੰ ਵੇਟ ਨਹੀਂ ਆ ਬੰਪਰ ਨਹੀਂ ਲਾਉਣਾ ਹੈਗਾ।
ਪਤਾ ਨਹੀਂ ਸੰਤਾਲੀ ਪਰ ਦੇਖਿਆ, ਪਨੀਰ ਪਰ ਦੇਖਿਆ ਮੈਂ, ਉੱਪਰ ਅੱਸੀ ਕਿਲੋ ਲਿਖੇ ਲਿਖਿਆ ਹੋਇਆ ਦੇਖਿਆ
ਹੈਂ
ਸੰਤਾਲੀ ਦਾ ਵੇਟ ਹੋਰ ਹੈ।
ਮੈਂ।
ਹੋ ਇਹਨੂੰ ਬੰਪਰ ਨਹੀਂ ਪਾਉਣਾ ਆਪਾਂ ਨੇ,
ਮੈਂ ਤੈਨੂੰ ਕਹਿੰਦਾ ਪਵਾ ਨਾ ਬੰਪਰ ਜਾ।
ਇਹਨੂੰ ਸਿੰਗ ਲਵਾਉਂਗੇ ਦੂਏ ਹੀ ਬੇਟੇ,
ਮੈਂ ਤਾਂ ਕਹਿੰਦਾ ਜਿਹੜਾ ਹੈਗਾ ਜਿਹੜਾ ਉਹ ਜਿਹਾ ਵਧੀਆ ਲੱਗਦਾ।
ਇਹੀ ਚੱਲੂਗਾ ਹਲੇ।
ਜੇ ਤੂੰ ਬੰਪਰ ਉੱਪਰ ਜੇ ਲਾਤੇ ਮੂਹਰੇ ਲੰਬਾ ਜਾ, ਉਹ ਫੁੱਦੂ ਲੱਗਣਾ
ਇਹ ਲੇਟ ਲੋਟ ਆ ਯਾਰ, ਉਹ
ਹੈਂ
ਮੈਂ।
ਉਹ ਆ ਲੋਟ ਹੈ, ਕੰਧ ਦੇ ਨਾਲ ਲੱਗ ਕੇ ਖੜ ਜਾਂਦਾ, ਉਹ ਤਾਂ ਐਡੀ ਪਿੱਛੇ ਖੜ ਜਾਂਦਾ।
ਹਾਂ
ਮੈਂ ਇਸ ਬਣੇ ਮੂਹਰੇ ਚੱਪਾ ਬਹੁਤ ਹੁੰਦਾ ਨਾ ਐ, ਉਹਦਾ ਬੜਾ ਪਿੱਛੇ ਹੀ ਖੜ ਜਾਂਦਾ ਟਰੈਕਟਰ।
ਓਏ ਐਦਾਂ ਹੀ ਵਧੀਆ ਲੱਗਦਾ ਹੁਣ ਇਹ।
ਮੈਂ ਤਾਂ ਦੂਏ ਵੇਟ ਪਵਾ ਦੇਣੇ, ਦੂਏ ਸਿੰਗ ਪਵਾ ਦੇਣੇ ਜਿਹੜੇ ਦੂਏ ਪੈਂਦੇ ਉਹ ਨਹੀਂ।
ਪਏ ਉਹ ਆਪਣੇ ਪਾ
ਉਹ ਯਾਰ ਇਹ ਜੇ ਵੇਟ ਪਵਾ ਲਿਆ ਹੁਣ ਇਹਨੂੰ
ਇਹਨੂੰ
ਹਾਂ ਹਾਂ ਇਹ ਆ ਠੀਕ ਹੈ, ਇਹ ਇਹ ਜਿਹੇ ਠੀਕ ਆ।
ਗਾਹਾਂ ਦੇਖੂਗਾ। ਆਹੋ ਆਹ ਵੇਟ ਇਹ ਟਰੈਕਟਰ ਨੂੰ ਇਹ ਜੇ ਵੇਟ ਪਵਾ ਦੇਣੇ ਬਸ ਉਹਨੂੰ।
ਹਾਂ ਬਸ ਉਹ ਠੀਕ ਆ।
ਸਣੇ ਚੁੱਲ੍ਹਾ ਨਾਲੇ ਹੋਕਾ ਮੂਹਰੇ ਟੋਚਨ ਪਾਉਣੇ ਨੂੰ ਉਹਦੇ।
ਹਾਂ ਜ਼ਿਆਦਾ ਦੂਰ ਲੰਬਾ ਨਹੀਂ ਟਰੈਕਟਰ ਕਰੀ, ਹਾਂ
ਦੂਆ ਨਾ ਲੈ ਪੰਗਾ,
ਹੈਂ
ਸਵਾਦ ਜਿਹਾ ਨਹੀਂ ਆਉਂਦਾ।
ਉਹ ਦੂਆ ਪੰਗਾ ਨਾ ਲੈ ਇਹਨੂੰ।
ਬੰਪਰ ਨਹੀਂ ਲਵਾਉਣਾ, ਵੇਟ ਹੀ ਲਵਾਉਂਗੇ
ਮੇਰਾ ਹੀ ਨਹੀਂ ਬਣਦਾ ਉਹ।
ਬੈਂਫਰ ਬੈਂਫਰ ਲਵਾ ਕੇ ਸੁਪਰ ਸੀਡਰ ਤੇ ਚਲਾਉਣਾ ਫੇਰ ਪੰਗਾ ਪੈ ਜਾਣਾ।
ਹੁਣ ਨਹੀਂ ਲਵਾਉਣਾ ਹੈਗਾ,
ਨਾ ਨਾ ਨਾ
ਠੀਕ ਨਹੀਂ ਗੱਲ?
ਲਵਾਉਂਗੇ ਹਲੇ ਮਾੜਾ ਜਿਹਾ ਪੱਟ ਕੇ
ਹੌਲੀ ਹੌਲੀ ਲਵਾ ਲੂੰਗੇ।
ਭਾਰੇ ਠੀਕ ਹੈ ਵੈਸੇ ਤਾਂ ਸੋਹਣਾ ਲੱਗਦਾ ਟਰੈਕਟਰ ਯਾਰ, ਐਦਾਂ ਹੀ ਘੱਟ ਲੱਗਦਾ ਉਹ।
ਗਾਹਾਂ ਲਵਾਉਂਗੇ ਹਲੇ।
ਕਿਉਂ ਬਾਹੁਬਲੀ?
ਰਾਤ ਮੈਂ ਸੂਰ ਆ ਗਏ ਇੱਥੇ ਭਾਈ, ਕਹਿੰਦੇ ਲਾਈਟ ਕੋਲ ਨਹੀਂ ਆਉਂਦੇ ਤੇ ਕਿੰਨਾ ਜਾਣਾ ਹੁੰਦਾ, ਦੋ ਕਿੱਲੇ ਵਜਾਣਾ ਹੁੰਦਾ।
ਹੂੰ ਬੰਦਾ ਨਹੀਂ ਕੋਈ ਉਰੇ, ਬੰਦੇ ਦਾ
ਇੱਥੇ ਘੁੰਮਦੇ ਤੇ ਪਸੀਨ ਚ ਸੱਜ
ਉਰੇ ਤੇ ਕਿਤੇ
ਫਰਕ ਆ।
ਰਹੀ ਨੌ ਵਜੇ ਹੀ
ਆਹ ਇੱਥੇ ਸਵਾ ਕੁ ਨੌ ਵਜੇ ਦਾ ਟਾਈਮ ਤਾਂ ਇੱਥੇ ਪੰਜ ਵਜੇ ਵਾਲੀ ਦੀ ਸੱਤ ਤੇ ਸੱਤ ਵਜੇ ਦੇ ਸੂਈ ਦੇ ਨਾਲ
ਬਚਿਆਂ ਵਾਲੀ ਦੀ ਸੂਰਜ ਦੀ।
ਬੱਲੇ
ਇੱਥੇ ਫਿਰੇ ਸਾਲੇ ਉਰੇ। ਉਹ ਬਰਸੀਨ ਚ ਦੇਖੇ ਮੋਰ ਤੇ ਖੜ ਕੇ ਐਨ ਦੇ ਲਾ, ਕਹਿੰਦੇ ਪਿੰਡ ਦੇ ਨੇੜੇ ਨਹੀਂ ਆਉਂਦੇ।
ਕਰ ਲੋ ਕੀ ਨੂੰ ਭਾਂਡਾ, ਕਹਿੰਦੇ ਲਾ ਲਓ ਝਟਕਾ। ਝਟਕਾ ਦੇ ਲਾ ਝਟਕਾ, ਪਿੰਡ ਦੇ ਕੋਲ ਤਾਂ ਘੁੰਮਦੇ ਆ ਉਹ।
ਉਹ ਸਰੋਂ ਨੂੰ ਗਏ ਉਹ ਸਾਹਿਬਜੋਤ ਨੂੰ ਸਿੱਧੇ।
ਉਹ ਥਰੋ ਸੁਣਾ ਜਾ, ਹੁਣ ਗੰਨੇ ਹੋ ਗਏ ਵੱਢ, ਹੁਣ ਐ ਨੂੰ
ਉਹ ਹੈ ਉਰੇ ਉਹਦੇ ਤੇ ਕਾਲੇ ਦੇ ਗੰਨੇ ਹੋਣੇ ਉਹ, ਜਾਂ ਆ ਗੰਨੇ ਖੜੇ ਤੇ ਉਰੇ ਹੁਣ ਗੰਨੇ ਹੋ ਗਏ ਵੱਢ,
ਬਾ ਘੁੰਮਦੇ ਫਿਰਦੇ ਆ ਹੁਣ। ਗੰਨੇ ਬਹੁਤ ਚੱਕ ਹੋ ਗਏ
ਉਹ ਬਾਈ
ਗੰਨੇ ਹੁਣ
ਨਾ, ਉਹ ਗੰਨੇ ਚੱਕ ਹੋ ਗਏ ਹੁਣ।
ਇੱਧਰ ਤੇ ਆਏ ਆ ਉਹ, ਉਹ ਇੱਧਰ ਤੇ ਆਏ ਆ ਉਹ ਸੜਕ ਪਾਰ ਤੇ
ਜਿਹੜਾ ਸਰਵਾਂ ਚ ਲੋਕ ਖੜੇ ਜਗ੍ਹਾ ਹੈ
ਬਿੰਦਰ ਵਾਲੇ ਗੰਨੇ ਵੱਲ ਤੇ ਆਏ ਆ ਉਹ।
ਬਸ ਫਿਰ।
ਇੱਥੇ ਨੂੰ ਆਏ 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 ਇੱਥੇ ਕਣਕ ਮਾ ਰੌਲਾ ਜਿਹਾ ਪਿਆ, ਖੜ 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 ਜੀ ਹੋਈ ਬਹੁਤ ਉਰੇ ਇੱਥੇ। ਮੈਂ ਸਾਲਾ ਕਿਆ ਇਹ ਹਵਾ ਚ ਆ ਗਈ ਮਹਾ।
ਹਾਂ
ਜਦ ਮੈਂ ਉਹ ਗਾਹਾਂ ਨੂੰ ਦੇਖਿਆ ਉੱਥੇ ਨੂੰ ਗਏ ਸਾਲੇ ਗੋਲੀ ਵਾਂਗ ਆਏ।
ਸਹੀ ਗੱਲ ਸਵਾਲ ਇਹ ਤਾਂ ਹੋਈ ਜਾਨਵਰ ਆ ਕੇ ਘੁੰਮਣਾ ਯਾਦ ਪੰਛੀ ਜਿੱਥੇ ਮਰਜੀ ਘੁੰਮ ਸਕਦਾ, ਠੀਕ ਨਹੀਂ ਗੱਲ?
ਹੁਣ ਆਹ ਬਾਹੁਬਲੀ ਘੁੰਮਦਾ ਜਿੱਥੇ ਮਰਜ਼ੀ ਜਾਇਆ ਆਵੇ, ਸ਼ਾਮ ਨੂੰ ਨੇ ਆਪਣੇ ਘਰਾਂ ਆ ਜਾਣਾ ਘੁੰਮ ਘੁਮਾ ਕੇ।
ਜਿੱਥੇ ਮਰਜੀ ਘੁੰਮੇ। ਕਾਲਕਾ ਉਧਰ ਦੀ ਥੱਪੜ ਪਏ ਵੀ ਮੁੜ ਕੇ ਕਾਉ ਦੀ ਦਿਖੀ। ਕਾਲਕਾ ਕਿਹੜੀ ਕਿਆ ਹੈ? ਕਾਲਕਾ
ਹਲਕਾ
ਕਾਲ ਕਿਆ
ਕਾਲਕਾ ਉਹ ਨਹੀਂ ਉਹ ਨਹੀਂ ਦਿਖੀ ਪਰਸੋਂ ਦੀ।
ਉਰੀ ਆ ਉਹ,
ਇਹ ਸਾਲਾ ਥੋੜੇ ਦੋ ਤਿੰਨ ਦਿਨ ਹੋ ਗਏ ਲਗਾਤਾਰ ਹੁੰਦਾ ਇਹ
ਦੀਪੜ ਪੰਗਾ
ਮੈਨੂੰ ਪਤਾ ਲੱਗ ਗਿਆ ਵੀ ਸ਼ਿਕਾਰ ਉੱਥੇ ਆ।
ਹੈ।
ਉਹ ਵੀ ਟਾਵਰ ਦਾ ਨੱਠਦੀ ਆ, ਥੱਲੇ ਬੈਠ ਕੇ ਐਨ ਦੇਖਦੀ ਆ ਵੀ ਹੁਣ ਇਹ ਤਾਂ ਨਹੀਂ ਆਉਂਦਾ ਹਲੇ, ਜਦ ਇਹ ਇੰਨੀ ਦੂਰ ਹੈ, ਉਹ ਮਿਲ ਗਈ ਇੰਨੀ ਦੂਰ।
ਤੇ ਭਾਦੀ ਆ
ਉਹ ਵੀ ਇਹਦੇ ਕਹਿੰਦੀ ਨਿਗਾਹ ਕੱਢ ਕੇ ਰੱਖਦੀ ਆ।
ਹੂੰ
ਜੇ ਇਹ ਇਹ ਵੀ ਆਪਣਾ ਦੌਰ ਪੈ ਜਾਂਦਾ ਐ ਕਰਕੇ ਮੂੰਹ ਜਿਹਾ ਨੀਵਾਂ ਕਰਕੇ ਆਏ ਤੈਨੂੰ ਆਈਏ ਦੇ ਦੂਗੀ ਉਹ।
ਉਹ ਉਹਦਾ ਤੇਜ਼ ਬਹੁਤ ਆ।
ਬਿੱਲੀ ਬਹੁਤ ਆ ਜੀ।
ਨਾਲ ਜੇ ਕੱਦ ਜੇ ਇਹਦਾ ਕੱਦ ਕਾਠ ਹੋਵੇ ਬਾਹੁਬਲੀ ਦਾ, ਫੇਰ ਤਾਂ ਪਤਾ ਨਹੀਂ ਕਿਆ ਕਰੇ, ਤਾਂ ਕੱਦ ਥੋੜਾ ਮਾੜਾ ਜਿਹਾ।
ਹੁਣ ਟੋਆ ਸਹੀ ਹੈ, ਹਲੇ ਵੀ ਚੌੜਾ ਥੋੜਾ ਜਿਹਾ ਟੋਆ ਹੈ।
ਇੱਥੇ ਠੀਕ ਆ ਹੁਣ। ਉਹ ਚੌਪੜਾ ਤਾਂ ਠੀਕ ਆ ਹੁਣ ਇੰਨਾ, ਹੁਣ ਤੂੰ ਜਮਾ ਹੀ ਹੁਣ ਕੰਧ ਤਾਂ ਹੋਣੀ ਇਹਦੇ ਚ, ਇੰਨਾ ਚੌੜੀ ਰਹਿਣਾ ਇਹਨੇ। ਹਾਂ ਆਹ ਬਸ ਠੀਕ ਹੈ। ਆ ਚੱਕ ਸੱਤ ਰੁਪਈਏ।
ਛੱਡ ਦੇ ਉੱਪਰ। ਹਾਂ ਮੈਂ ਥੱਲੇ ਕਿ ਸਰ ਜੂੰਗਾ। ਆਹ ਖੁੰਝੇ 'ਚ ਮਿੱਟੀ ਜ਼ਿਆਦਾ ਗਿਰ ਗਈ ਆਪਾਂ ਦੇ ਉਹ 'ਚ।
ਕਿਹੜੇ ਚ? ਉਹ ਲਿਆਉਣੀ ਆ ਉਹਨਾਂ ਨੂੰ।
ਉਹ ਸਾਲੀ ਕਿਵੇਂ ਆਉਂਗੀ?
ਆ ਜਾਣੀ।
ਆਹ ਕਰ ਲੈ ਖੁੰਝਾ ਪੱਧਰ, ਉਹਨੂੰ ਮੈਂ ਇੱਧਰ ਨੂੰ ਸਿੱਟਦਾ ਚੱਕ ਕੇ ਟੋਕੇ
ਮੈਂ ਆਪੇ ਕਰ ਦੇਣਾ ਪੱਤਰਾ, ਤੂੰ ਤੂੰ ਆਪਣਾ ਕੰਮ ਕਰਕੇ ਤੇ ਮੈਨੂੰ ਨਾ ਜਾ। ਠੀਕ ਹੈ।
ਫੋਨ ਵੱਜਦਾ
ਸ਼ਾਮ ਨੂੰ ਤਾਂ ਨਹੀਂ ਫੋਨ ਆਉਂਦਾ। ਇੰਟਰਨੈਸ਼ਨਲ ਕਾਲ ਆਉਂਦੀ ਆ ਹੁਣ, ਪਤਾ ਨਹੀਂ ਭਾਈ ਕਿਸੇ ਬਾਹਰਲੇ ਬੰਦੇ ਦਾ ਹੈ।
ਦਿਖਾਈ ਕਿੱਥੇ ਦਾ ਦੇਖਾਂ।
ਚੱਕ ਕੇ ਦੇਖ ਲਾ।
ਬਾਹਰ ਦਾ ਹੈ, ਇਕਾਹਠ ਹੈ, ਪਲੱਸ ਪਲੱਸ ਇਕਾਹਠ ਬਾਹਰ ਦਾ ਹੈ, ਆਸਟ੍ਰੇਲੀਆ ਆਸਟ੍ਰੇਲੀਆ ਦਾ ਨੰਬਰ ਹੈ।
ਮੂਰੇ ਇਕਾਹਠ ਹੈ ਤਾਂ ਬਾਹਰ ਇੱਧਰ ਦਾ ਹੀ ਆ, ਆਸਟ੍ਰੇਲੀਆ ਨਿਊਜ਼ੀਲੈਂਡ ਇੱਧਰ ਦਾ।
ਹੂੰ
ਇਕਾਹਠ ਬਾਹਠ ਇੱਧਰ ਆ।
ਹੈਂ?
ਇਕਾਹਠ ਬਾਹਠ ਆਸਟ੍ਰੇਲੀਆ ਨਿਊਜ਼ੀਲੈਂਡ ਇੱਧਰ ਇੱਧਰ ਆ।
ਆਸਟ੍ਰੇਲੀਆ ਦਾ ਨਿਊਜ਼ੀਲੈਂਡ।
ਆਹੋ, ਤਾਂ ਫੇਰ ਕਰ ਲੂੰਗਾ ਯਾਰ, ਕਰ ਲੂੰਗਾ। ਉਹ ਕੰਮ ਆ, ਫਿਰ ਕੰਮ ਖਰਾਬ ਹੋ ਜਾਂਦਾ ਇੱਧਰ। ਹੁਣ ਸਰੀਰ ਭਖਿਆ ਪਿਆ।
ਆ ਨਾ ਗਿਰ, ਗਾ ਨਾ ਗਿਰ, ਉਹ ਠੀਕ ਆ।
ਉਹ ਥੋੜੀ ਤਾਂ ਗਈ ਉਹ ਥੋੜੀ ਗਈ
ਪਹਿਲਾਂ ਆਹ ਲੈਵਲ ਕਰ ਲਾ ਸਾਰਾ, ਆਹ ਖਿੱਚ ਲਾ।
ਹਾਂ ਉਹ ਤਾਂ ਉਰੀ ਗਿਰ ਜਾਣਾ ਗੱਗੇ ਖੁੰਝਾ। ਪਾਣੀ ਭਰ ਕੇ ਦੱਬ ਦੇਣਾ ਲਫਾਫਾ ਪਾ ਕੇ ਪਾਣੀ ਦਾ।
ਲੈਵਲ ਹੋਣਾ ਹੈ, ਲੈਵਲ ਹੈ ਨਾ, ਨਹੀਂ ਪਾਣੀ ਇੱਕ ਸਾਈਡ ਖੜਾ ਰਹਿਣਾ।
ਮੇਰੇ ਕੋਲ ਆ ਗਿਆ ਪੁੱਛੂ।
ਯਾਰ, ਥੋੜਾ ਟੋਇਆ ਬੜਿਆ ਪਿਆ ਖੂਹ।
ਹੈਲੋ ਹੈਲੋ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ।